ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਪੰਜਗਰਾਈਂ ਨਿੱਜਰਾ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕੀਤੀ ਗਈ ਹੈ। ਇਸ ਮੌਕੇ ਤੇ ਪਿੰਡ ਦੇ ਸੁਖਦੇਵ ਸਿੰਘ ਨੂੰ ਆਪਸੀ ਪਿਆਰ ਅਤੇ ਵਿਚਾਰ ਚਰਚਾ ਤੋਂ ਬਾਅਦ ਸਰਪੰਚ ਚੁਣ ਲਿਆ ਗਿਆ। ਇਸ ਦੇ ਨਾਲ ਹੀ ਅੱਜ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦੀ ਪੰਚਾਇਤ ਦੀ ਚੋਣ ਵੀ ਸਰਬਸੰਮਤੀ ਨਾਲ ਕੀਤੀ ਗਈ ਹੈ। ਇਸ ਮੌਕੇ ਤੇ ਸਰਪੰਚ ਚੁਣੇ ਗਏ ਸੁਖਦੇਵ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਪਹਿਲੀ ਵਾਰ ਪਿੰਡ ਵਾਸੀਆਂ ਨੇ ਆਪਸੀ ਪਿਆਰ ਅਤੇ ਪਿਆਰ ਦੇ ਨਾਲ ਪੰਚਾਇਤ ਚੁਣੀ ਹੈ ਤੇ ਪਿੰਡ ਦੇ ਵਿੱਚ ਕੋਈ ਵੀ ਝਗੜਾ ਨਹੀਂ ਹੈ ਅਤੇ ਈਰਖਾਬਾਜ਼ੀ ਵੀ ਖਤਮ ਹੋ ਗਈ ਹੈ ਤੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਕੀਤਾ ਜਾਵੇਗਾ।
ਸਾਡੇ ਪਿੰਡ ਅੱਜ ਪਿੰਡ ਪੰਜਗਰਾਈਆਂ ਨਿੱਜਰਾਂ ਜੀ ਸਰਬਸੰਮਤੀ ਹੋਈ ਆ ਜੀ। Panchayat ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਆ ਜੀ ਤੇ ਪਤਵੰਤੇ ਸੱਜਣਾ ਨੂੰ ਵੀ, ਸਾਰੇ ਪਿੰਡ ਨਿਵਾਸੀਆਂ ਨੂੰ ਵੀ ਬੜਾ ਹੁੰਬਲਾ ਮਾਰਿਆ, ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਸਰਬਸੰਮਤੀ ਅਸੀਂ ਵੇਖੀ ਆ ਤੇ ਬਹੁਤ ਬਹੁਤ ਧੰਨਵਾਦੀ ਆ। ਤੇ ਸਰਕਾਰ ਵੀ ਇਹ ਜਿਹੜੀ ਆ ਪਹਿਲੀ ਵਾਰੀ ਚਲੋ ਭਗਵੰਤ ਸਿੰਘ ਮਾਨ ਜੀ ਦੀ ਆਈ ਆ, ਮੰਤਰੀ ਨੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀ ਇਹ ਸਰਕਾਰ ਦੇ ਵਿੱਚ ਪਹਿਲੀ ਵਾਰੀ ਬਹੁਤ ਜ਼ਿਆਦੀਆਂ ਸਰਬਸੰਮਤੀਆਂ ਵੇਖੀਆਂ ਨੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ। ਨਹੀਂ ਤੇ ਹੋਰ ਸਰਕਾਰਾਂ ਤੇ ਇਲੈਕਸ਼ਨ ਹੈ ਕੋਈ ਵਿਰਲਾ ਟਾਵਾਂ ਕਿਤੇ ਪਿੰਡ ਸੁਣੀਦਾ ਵੀ ਸਰਬਸੰਮਤੀ ਹੋਈ ਆ। ਇਸ ਵਾਰੀ ਤੇ ਰਿਕਾਰਡ ਟੁੱਟ ਗਿਆ ਸਰਬਸੰਮਤੀਆਂ ਦਾ। ਚਲੋ ਲੋਕਾਂ ਨੂੰ ਬਹੁਤ ਵਧੀਆ ਉਪਰਾਲਾ ਕਰਨ ਡੇ ਆ ਤੇ ਸਾਰੇ ਪਿੰਡਾਂ ਨੂੰ, ਨਗਰਾਂ ਨੂੰ ਮੈਂ ਇਹੋ ਹੀ ਆਹਨਾ ਵੀ ਈਰਖਾ ਛੱਡ ਕੇ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ। ਜਦੋਂ ਸਰਕਾਰ ਤੋਂ ਫਾਇਦੇ ਆ ਉਹ ਲੈਣੇ ਚਾਹੀਦੇ। ਇੱਕ ਤੇ ਪੰਜ ਲੱਖ ਰੁਪਈਆ ਦੱਸਦੇ ਨੇ, ਇੱਕ ਸਟੇਡੀਅਮ ਹੈ, ਇੱਕ ਡਿਸਪੈਂਸਰੀ ਜਿਹੜੀ ਸਾਡੇ ਪਿੰਡ ਦੇ ਵਿੱਚ ਘਾਟਾਂ ਨੇ ਦੋ ਤਿੰਨ ਚੀਜ਼ਾਂ ਦੀਆਂ, ਇੱਕ ਪਾਣੀ ਦਾ ਸਾਡਾ ਨਿਕਾਸ, ਇਹ ਚੀਜ਼ਾਂ ਦਾ ਹੋਣਾ ਚਾਹੀਦਾ ਜੀ। ਤੇ ਵੈਸੇ ਤੇ ਚਲੋ ਸਾਡੇ ਪਿੰਡ ਦੇ ਵਿੱਚ ਵਿਕਾਸ ਗਲੀਆਂ ਨਾਲੀਆਂ ਦਾ ਤਾਂ ਸੱਤਰ ਸਾਲ ਤੋਂ ਚੱਲਦਾ ਹੀ ਆਉਣ ਡਿਆ ਜੀ। ਇਹ ਚੀਜ਼ਾਂ ਦੀ ਕੁਝ ਘਾਟ ਆ, ਇਹ ਚੀਜ਼ਾਂ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਦੇਣੀਆਂ ਚਾਹੀਦੀਆਂ, ਕਿਉਂਕਿ ਅਜਨਾਲੇ ਸ਼ਹਿਰ ਦੀ ਇਹ ਬੁੱਕਲ ਦੇ ਵਿੱਚ ਪਿੰਡ ਵੱਸਦਾ ਆ। ਅੱਡਾ ਸਾਨੂੰ ਮਹਿਲ ਬੁਖਾਰੀ ਪੈਂਦਾ, ਅਜੇ ਤੱਕ ਸਾਡਾ ਅੱਡਾ ਵੀ ਨਹੀਂ ਪੱਕਾ, ਇਹ ਵੀ ਪੱਕਾ ਹੋਣਾ ਚਾਹੀਦਾ ਜੀ।
ਤੇ ਮੈਂ ਸੁੱਚਾ ਸਿੰਘ ਜੀ, ਪਿੰਡ ਪੰਜਗਰਾਈਂ ਨਿੱਜਰਾ, ਮੈਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਆ ਤੇ ਜੋ ਵੀ ਸਰਪੰਚ ਸਾਹਿਬ ਦੇ ਨਾਲ ਸਾਥ ਦੇ ਰਹੇ ਸੀ, ਜਿੱਥੇ ਵੀ ਸਰਪੰਚ ਸਾਹਿਬ ਆਪਣੇ ਖੜੇ ਨਾਲ ਆ ਸਾਰੇ ਮੈਂਬਰਾਂ ਸਮੇਤ, ਤੇ ਜੋ ਵੀ ਸਹੂਲਤਾਂ ਸਰਕਾਰ ਦੇ ਰਹੀ ਹੈ ਉਹ ਸਹੂਲਤਾਂ ਜ਼ਰੂਰ ਲਵਾਂਗੇ ਅਸੀਂ। ਤੇ ਸਰਕਾਰ ਦਾ, ਮੰਤਰੀ ਸਾਹਿਬ ਜੀਆਂ ਦਾ, ਹੋਰ ਸਭ ਪੰਚਾਇਤ ਮੈਂਬਰ ਦਾ ਸਭ ਧੰਨਵਾਦ, ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਮਤੀ ਨਾਲ ਪਿੰਡ ਦੀ ਪੰਚਾਇਤ ਬਣੀ ਆ ਜੀ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਸਾਡੇ ਤੇ ਅਹ, ਯਕੀਨ ਕਰਕੇ ਸਾਨੂੰ ਮੈਂਬਰ ਸਰਪੰਚ ਬਣਾਤਾ ਜੀ। ਅਸੀਂ ਜਿੰਨਾ ਵੀ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਵਾਸਤੇ ਜੋ ਵੀ ਕੰਮ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ ਜੀ। ਜਿੰਨੀ ਵੀ ਆਈ ਸਾਡੇ ਕੋਲ ਹੋ ਸਕਿਆ ਵੱਧ ਤੋਂ ਵੱਧ ਅਸੀਂ ਆਪਣੇ ਤਨਦੇਹੀ ਨਾਲ ਕੰਮ ਕਰਾਂਗੇ।
ਸਰਕਾਰ ਦਾ ਕਿੱਦਾਂ ਦਾ ਉਪਰਾਲਾ ਲੱਗਾ?
ਸਰਕਾਰ ਦਾ ਬੜਾ ਵਧੀਆ ਜੀ, ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਜੀ। ਸਰਕਾਰ ਦਾ ਬੜਾ ਵਧੀਆ ਸਹਿਯੋਗ ਹੈ ਜੀ, ਸਰਕਾਰ ਦੇ ਸਹਿਯੋਗ ਨਾਲ ਹੀ ਇਹ ਸਾਰੇ ਕੰਮ ਹੋਣ ਡਿਆ ਜੀ। ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਜੀ, ਬੜਾ ਵਧੀਆ ਕੀਤਾ ਜੀ।
ਪਿੰਡਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਪਿੰਡਾਂ ਨੂੰ ਅਪੀਲ ਆ ਵੀ ਰਲ ਮਿਲ ਕੇ ਸਾਰੇ ਇਕੱਠੇ ਰਹੋ ਤੇ ਆਪਾਂ ਰਲ ਮਿਲ ਕੇ ਸਾਰੇ ਜਣੇ ਵਿਕਾਸ ਕਰੀਏ। ਆਪਾਂ ਮੈਂਬਰ ਨਹੀਂ, ਸਾਰਾ ਪਿੰਡ ਹੀ ਸਰਪੰਚ ਆ, ਸਾਰਾ ਪਿੰਡ ਹੀ ਮੈਂਬਰ ਆ। ਆਪਾਂ ਰਲ ਮਿਲ ਕੇ ਸਾਰੇ ਆਪਾਂ ਰਲ ਕੇ ਸਾਰੇ ਇਕੱਠੇ ਇਕੱਠੇ ਹੋ ਕੇ ਕੰਮ ਕਰੀਏ, ਜੋ ਵੀ ਕੰਮ ਕਰਨਾ।
ਹਾਂਜੀ ਬਾਬਾ ਜੀ, ਕੀ ਨਾਂ ਹੈ, ਕਿਹੜਾ ਪਿੰਡ ਦੇ ਅੱਜ ਸਰਬਸੰਮਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੜਾ ਵਧੀਆ ਕੰਮ ਹੋਇਆ ਜੀ ਸਾਡੇ ਪਿੰਡ ਦਾ। ਸਾਰੇ ਪਿੰਡ ਦੇ ਵਾਸੀਆਂ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਸਾਨੂੰ ਇਹਦੇ ਕਾਬਲ ਸਮਝਿਆ ਕਿ ਅਸੀਂ ਪਿੰਡ ਦਾ ਮਤਲਬ ਮੁੱਖ ਤੌਰ ਤੇ ਸਰਪੰਚ ਬਣ ਕੇ ਵਿਕਾਸ ਕਰਾਂਗੇ ਤੇ ਲੋਕਾਂ ਨੇ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਕੋਈ ਜਿਹੜੇ ਪਿੰਡ ਦੇ ਵਿਕਾਸ ਵਾਸਤੇ ਜਿੰਨਾ ਵੀ ਲੋਕਾਂ ਦਾ ਸਾਥ ਸਾਨੂੰ ਲੈਣਾ ਪਿਆ, ਅਸੀਂ ਲਵਾਂਗੇ। ਹਰ ਘਰ ਘਰ ਜਾ ਕੇ ਅਸੀਂ ਲੋਕਾਂ ਦਾ ਸਾਥ ਮੰਗਾਂਗੇ ਕਿ ਆਪਣੇ, ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾਂ ਵਿਕਾਸ ਵੀ ਅਧੂਰਾ ਹੈ। ਜੇ ਲੋਕਾਂ ਦਾ ਸਾਥ ਨਹੀਂ ਤੇ ਵਿਕਾਸ ਵੀ ਨਹੀਂ। ਪਿੰਡ ਦਾ ਵਿਕਾਸ ਵੀ ਤਾਂ ਹੀ ਆ ਜੇ ਲੋਕਾਂ ਦਾ ਸਾਥ ਆ, ਤੇ ਸਾਥ ਲੈਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਦਿੱਤਾ ਵੀ ਆ ਸਾਥ ਲੋਕਾਂ ਨੇ। ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਸਾਰਿਆਂ ਨੇ ਹਾਂਜੀ, ਪੰਜਾਬ ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ, ਇਹ ਬਹੁਤ ਵਧੀਆ ਉਪਰਾਲਾ ਜਿਹਦੇ ਨਾਲ ਐਤਕੀ ਸਰਬਸੰਮਤੀਆਂ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਹੀਆਂ ਬੜੇ ਪਿੰਡਾਂ ਵਿੱਚ, ਬਹੁਤ ਗਿਣਤੀ ਵਧੀਆ ਸਰਬਸੰਮਤੀ ਦੀ, ਇਹ ਸਰਕਾਰ ਦੇ ਉਪਰਾਲੇ ਸਦਕਾ ਹੀ ਆ।
ਪੰਜਾਬ ਸਰਕਾਰ ਦਾ ਕਿੱਡਾ ਕੁ ਵਧੀਆ ਉਪਰਾਲਾ ਜੀ?
ਤੇ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੌਕੇ ਸਾਨੂੰ ਬਖਸ਼ੇ ਹਨ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਾਥ ਦੇਣ।